ਹਾਂਜੀ, ਸਤਿ ਸ੍ਰੀ ਅਕਾਲ ਕਿਸਾਨ ਦੋਸਤੋ, ਸਵਾਗਤ ਹੈ ਤੁਹਾਡਾ YouTube channel Brar dairy farm ਤੇ Facebook page Brar dairy farm ਤੇ। ਸਭ ਤੋਂ ਪਹਿਲਾਂ ਬਾਈ ਜੀ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੱਛੀਆਂ ਦੀ ਵੀਡੀਓ ਤੁਹਾਡੇ ਕੋਲ ਜਲਦੀ ਪਹੁੰਚ ਸਕਣ। ਅੱਜ ਤੁਹਾਨੂੰ ਦੋ ਜਰਸੀ ਬੱਚੇ ਦਿਖਾਉਣੇ ਆ ਬਾਈ, ਬਹੁਤ ਸੋਹਣੇ ਟੌਪ ਕੁਆਲਿਟੀ ਦੇ ਬੱਚੇ ਆ। ਦੋਧੀ ਵਾਲੀਆਂ ਵੱਛੀਆਂ, ਕਾਲੇ ਫੇਸ ਵਾਲੀ ਵੱਛੀ ਚੈੱਕ ਕਰੋ। ਇਹਦੀ 6.5 ਮਹੀਨੇ ਉਮਰ ਆਈ, ਲਾਲ ਵੱਛੀ ਦੀ ਬਦਾਮੀ ਰੰਗ ਵਾਲੀ ਦੀ 6 ਮਹੀਨੇ ਉਮਰ ਆਈ। ਚਾਰ ਚਾਰ ਹੀ ਥਣਾਂ 'ਚ ਕੋਈ ਫੋੜ ਛਾਂਗ ਨਹੀਂ। ਤੇ ਜੈਤੋ ਸ਼ਹਿਰ ਆ ਬਾਈ ਜੀ ਆਪਣਾ, ਜ਼ਿਲ੍ਹਾ ਫਰੀਦਕੋਟ ਆ। ਜੈਤੋ ਆ ਕੇ ਬਾਜਾਖਾਨਾ ਰੋਡ ਤੇ ਘਰ ਆ ਜੀ ਆਪਣਾ। ਤੇ ਜੋੜੇ ਦਾ ਮੁੱਲ ਵੀਰੇ 32,000 ਆ, ਲਾਲ ਰੰਗ ਵਾਲੀ ਦਾ ਮੁੱਲ 17,000 ਆ, ਦੂਜੀ ਵੱਛੀ ਦਾ 15,000 ਆ। ਜਿਹਨੇ ਵੀ ਲੈਣੀ ਆਪਣੇ ਨਾਲ ਸੰਪਰਕ ਕਰ ਲਓ ਜੀ, ਥੱਲੇ ਸਕਰੀਨ ਤੇ ਨੰਬਰ ਚੱਲ ਰਿਹਾ। ਇੱਕ ਵਾਰ ਦੁਬਾਰਾ ਬੇਨਤੀ ਕਰਦੇ ਹਾਂ, ਜਿਹਨੇ ਵੀ ਜਰਸੀ ਬੱਚੇ ਲੈਣੇ ਆ, ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ। ਧੰਨਵਾਦ ਦੋਸਤੋ।